ਨੇ ਨਗਰ ਨਿਗਮ ਨੂੰ ਨਵਰਾਤਰੇ ਦੌਰਾਨ ਸ਼ਹਿਰ ਦੀਆਂ ਸਾਰੀਆਂ ਗਲੀਆਂ ਨੂੰ ਸਾਫ਼ ਰੱਖਣ ਦੀ ਜ਼ੋਰਦਾਰ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਇਸ ਵੇਲੇ ਕੂੜੇ ਦੇ ਵੱਡੇ ਢੇਰ ਕਈ ਗਲੀਆਂ ਤੇ ਸੜਕਾਂ ਤੇ ਪਏ ਹਨ, ਜਿਸ ਨਾਲ ਵਾਤਾਵਰਣ ਪ੍ਰਦੂਸ਼ਿਤ ਹੋ ਰਿਹਾ ਹੈ। ਮਾਹਿਰਾਂ ਨੇ ਕਿਹਾ ਕਿ ਪਵਿੱਤਰ ਨਵਰਾਤਰੀ ਤਿਉਹਾਰ ਦੌਰਾਨ ਸ਼ਰਧਾਲੂ ਮੰਦਿਰਾਂ ਵਿੱਚ ਮੱਥਾ ਟੇਕਣ ਲਈ ਜਾਂਦੇ ਹਨ ਅਤੇ ਲੰਗੂਰ ਮੇਲਾ ਅਤੇ ਬਜਰੰਗੀ ਸੇਨਾ ਦੇ ਸ਼ਰਧਾਲੂ ਸਵੇਰੇ ਸ਼ਾਮ ਨੰਗੇ ਪੈਰੀਂ ਮੰਦਿਰਾਂ ਵਿੱਚ ਜਾਂਦੇ ਹਨ। ਨਤੀਜੇ ਵਜੋਂ ਸੜਕਾਂ ਤੇ ਖਿੰਡਿਆ ਹੋਇਆ ਕੂੜਾ ਅਤੇ ਇਸ ਤੋਂ ਨਿਕਲਣ ਵਾਲੀ ਬਦਬੂ ਸ਼ਰਧਾਲੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀ ਹੈ। ਉਹਨਾਂ ਨਗਰ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਉਹ ਤੁਰੰਤ ਸਫਾਈ ਪ੍ਰਣਾਲੀ ਵਿੱਚ ਸੁਧਾਰ ਕਰਨ, ਤਾਂ ਜੋ ਸ਼ਰਧਾਲੂ ਨਵਰਾਤਰਿਆਂ ਦੌਰਾਨ ਸਾਫ਼ ਅਤੇ ਸੁਹਾਵਣਾ ਵਾਤਾਵਰਣ ਦਾ ਆਨੰਦ ਮਾਣ ਸਕਣ।
ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ, ਕਿ ਹਿੰਦੂਆਂ ਦਾ ਬਹੁਤ ਵੱਡਾ ਤਿਉਹਾਰ ਜਿਹੜਾ ਨਵਰਾਤਰੇ ਹੈ ਤੇ ਸਾਡੇ ਬਜਰੰਗੀ ਸੇਨਾ ਹੈ, ਜਿਸ ਨੇ ਸ਼ਹਿਰ ਦੇ ਵਿੱਚ ਦੁਰਗਿਆਣਾ ਤੀਰਥ ਦੇ ਵਿੱਚ ਵੀ ਜਾ ਕੇ ਨਤਮਸਤਕ ਹੋਣਾ ਹੈ ਤੇ ਸਾਡੇ ਘਰਾਂ ਦੇ ਵਿੱਚ ਵੀ ਆ ਕੇ ਉਹਨਾਂ ਨੇ ਸਾਨੂੰ ਆਸ਼ੀਰਵਾਦ ਦੇਣਾ ਹੈ। ਲੇਕਿਨ ਜਦੋਂ ਬਜਰੰਗੀ ਸੇਨਾ ਨੇ ਸ਼ਹਿਰ ਦੀ ਅਲੱਗ-ਅਲੱਗ ਗਲੀਆਂ ਚੋਂ ਨਿਕਲਣਾ ਹੈ, ਅੰਮ੍ਰਿਤਸਰ 'ਚ ਕੂੜਾ ਕਰਕਟ ਇੰਨਾ ਜ਼ਿਆਦਾ ਪਿਆ ਹੋਇਆ ਹੈ, ਇਹ ਹਿੰਦੂ ਧਰਮ ਦੀ ਇੱਕ ਬਹੁਤ ਵੱਡੀ ਬੇਅਦਬੀ ਹੈ। ਮੇਰੀ ਅੰਮ੍ਰਿਤਸਰ ਦੇ ਕਾਰਪੋਰੇਸ਼ਨ ਦੇ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਕਿ ਹਿੰਦੂਆਂ ਦਾ ਜਿਹੜਾ ਤਿਉਹਾਰ ਹੈ, ਸਾਡਾ ਸਨਾਤਨ ਧਰਮ ਦਾ ਬਹੁਤ ਵੱਡਾ ਇਹ ਪਰਵ ਹੈ, ਜਿੱਥੇ ਦੁਸਹਿਰਾ ਵੀ ਮਨਾਇਆ ਜਾਣਾ ਹੈ। ਦੁਸਹਿਰੇ ਤੱਕ ਸਾਡੀ ਬਜਰੰਗੀ ਸੇਨਾ ਜਿਹੜੀ, ਉਹਨੇ ਘਰ ਘਰ ਜਾਣਾ ਹੈ, ਮੰਦਰਾਂ 'ਚ ਜਾਣਾ ਹੈ, ਲੋਕਾਂ ਨੇ ਮੱਥੇ ਟੇਕਣ ਜਾਣੇ ਹੈ। ਮੈਂ ਦੇਖ ਰਿਹਾ ਅੰਮ੍ਰਿਤਸਰ 'ਚ ਸਾਡੇ ਸਨਾਤਨ ਦੇ ਬੋਰਡ ਲੱਗੇ, ਉਹਦੇ ਥੱਲੇ ਬਹੁਤ ਬਹੁਤ ਕੂੜਾ ਲੱਗਾ ਪਿਆ। ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਕਿ ਜਿਹੜੇ 85 ਪਾਰਸ਼ਦ ਨੇ, ਅਗਰ ਤੁਹਾਡੇ ਕੋਲ ਸਫਾਈ ਸੇਵਕ ਨਹੀਂ ਹੈਗੇ, ਇਹ 85 ਜਿਹੜੇ ਪਾਰਸ਼ਦ ਆ, ਇਹਨਾਂ ਨੂੰ ਝਾੜੂ ਫੜਾਓ, ਝਾੜੂ ਫੜਾਓ, ਇਹਨਾਂ ਦਾ ਕੰਮ ਹੈ ਸਫਾਈ ਕਰਨੀ।